ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਤੇ ਟਾਈਮ ਹੋ ਗਿਆ ਜੀ ਬਾਰਾਂ ਵੱਜ ਗਏ ਤੇ ਕੰਮ ਧੰਦਾ ਆਪਾਂ ਸਾਰਾ ਫਤਿਹ ਕਰ ਲਿਆ, ਨਿਬੇੜ ਲਿਆ ਕੰਮ ਧੰਦਾ। ਤੇ ਅੱਜ ਬੀਬੀ ਆ ਰਹੀ ਗਿੱਦੜਵਿਓ। ਮੇਰੇ ਕੋਲੇ ਹੁਣ ਫੋਨ ਆਇਆ ਸੀ, ਕਹਿੰਦੀ ਹੈ ਕਿ ਰਮਨ ਤੂੰ ਆ ਜਾ ਹਨਾ ਅੱਡੇ ਤੇ, ਤੇ ਆਪਾਂ ਕੋਈ ਚੀਜ਼ ਲੈਣੀ ਆ ਨਾ। ਮੈਂ ਜਿੰਦਾ ਹੱਥ 'ਚ ਫੜ ਰੱਖਿਆ, ਜਿੰਦਾ ਲਾਉਣੀ ਆ ਮੈਂ ਬਾਰੀ ਨੂੰ। ਕੋਈ ਚੀਜ਼ ਆਪਾਂ ਲੈਣੀ ਆ ਨਾ ਘਰ ਵਾਸਤੇ, ਜਿਹੜੀ ਚੀਜ਼ ਦਾ ਮਤਲਬ ਦਸ ਦਿਨ ਹੋ ਗਿਆ ਆਪਾਂ ਤੰਗ ਹੋਈ ਜਾਂਦੇ ਸੀਗੇ ਬਹੁਤ ਜ਼ਿਆਦਾ। ਬੀਬੀ ਕਹਿੰਦੀ ਆ ਜਾ ਬ- ਇੱਥੇ ਅੱਡੇ ਤੇ ਆ ਜਾ, ਅੱਡਾ ਕਹਿ ਦਿੰਦੇ ਹਾਂ ਅਸੀਂ ਵੈਸੇ, ਆਪਣੇ ਸ਼ਹਿਰ ਹੀ ਹੈ ਵਧੀਆ। ਤੇ ਆ ਜਾ, ਕਹਿੰਦੀ ਕੋਈ ਚੀਜ਼ ਲੈਣੀ ਹੈ ਤੇ ਤੂੰ ਕਹਿੰਦੀ ਆ ਜਾ। ਮੈਂ ਕਿਹਾ ਮੈਂ ਆ ਗਈ ਪੰਜ ਮਿੰਟਾਂ 'ਚ ਤੇਰੇ ਕੋਲੇ। ਤੇ ਦੇਖਦੇ ਹਾਂ ਬੀਬੀ ਆਪਾਂ ਨੂੰ ਕੀ ਦਵਾਉਂਦੀ, ਕੀ ਲੈਂਦੀ ਹੈ। ਤੇ ਚਲੋ ਜੀ ਆਪਾਂ ਹੁਣ ਜਾਂਦੇ ਹੈਗੇ ਕਿਰਾ। ਇੱਕ ਵਾਰ ਮੈਂ ਸਿਰ ਵਾਹਿਆ, ਹੋਰ ਕੁਛ ਨਹੀਂ ਕਰਿਆ ਨਾ, ਨਹਾਤੀ ਤਾਂ ਮੈਂ ਹੈ ਨਹੀਂ ਹਜੇ। ਤੇ ਦੇਖਦੇ ਹਾਂ ਬੀਬੀ ਕੀ ਖਰੀਦਦੀ ਹੈ, ਕੀ ਲੈਂਦੀ ਹੈ, ਆਪਾਂ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ। ਲਓ ਜੀ, ਬੀਬੀ ਲੈਂਦੀ ਫਰੂਟ।
ਹਾਂਜੀ ਮਾਤਾ ਜੀ, ਸੇਬ ਸੌ ਰੁਪਏ ਕਿਲੋ।
ਉਧਰ ਵੀਰੇ ਸਬਜ਼ੀ ਵਾਲੀ ਰੇਹੜੀ ਤੇ ਵੀ ਆ ਗਏ ਮਾਤਾ ਖੜੇ।
ਕੋਈ ਨਹੀਂ, ਆਉਨੇ ਜੀ, ਇੱਕ ਮਿੰਟ।
ਹੋਰ
ਨਾਲ ਲੈ ਬਾਅਦ।
ਆ ਵੀ ਸੌ।
ਹਾਂਜੀ, ਇਹ ਅੱਸੀ ਰੁਪਏ ਆ। ਹਾਂਜੀ।
ਹੁਣ ਗੋਲ ਗੱਪਿਆਂ ਦੀ ਵਾਰੀ ਜੀ, ਕੁੜੀਆਂ ਦੀ ਚਾਂਦੀ ਹੋ ਜਾਂਦੀ, ਬੀਬੀ ਆ ਜਾਂਦੀ। ਲਓ ਬਈ ਆ ਗਈ ਆਪਣੀ ਬੀਬੀ ਘਰੇ, ਪੀਨੇ ਪਾਣੀ ਪੂਣੀ ਅਸੀਂ ਆ ਕੇ ਹੁਣ ਬੈਠੇ ਨੇ।
ਮੈਂ ਕਿਹਾ ਦੁਬਾਰੇ ਆਉਣਾ ਔਖਾ ਹੋ ਜਾਊਗਾ ਵਾਰੀ ਵਾਰੀ। ਹੁਣ ਮੈਂ ਤਾਂ ਬੈਠੀ ਹਾਂ ਦੁਕਾਨ ਤੇ, ਤੇ ਮੈਂ ਕਿਹਾ ਤੂੰ ਆ ਜਾ।
ਤੇ ਆਪਾਂ ਜਵਾਕਾਂ ਵਾਸਤੇ ਲਿਆਂਦੇ ਸੇਬ, ਸਬਜ਼ੀ
ਹਾਂ, ਹੁਣ ਆ ਕੇ ਵੜੀਆਂ ਘਰੇ। ਹਾਂ, ਉਹ ਤਾਂ ਮੈਂ ਲਾ ਦੂੰ ਸੁਣੀ ਦੁਬਾਰੇ
ਤੇ ਇਹਦੇ 'ਚ ਇਹਨਾਂ ਦੇ ਲਿਆਂਦੇ ਗੋਲ ਗੱਪੇ ਬਲੈਕ ਲਿਫਾਫੇ 'ਚ।
ਹੋਰ ਠੀਕ ਹੈ?
ਤੇ ਹੁਣ ਲਵਲੀ ਨੂੰ ਫੋਨ ਕਰੀ ਜਾਂਦੀ ਵੀ ਮੈਂ ਪਹੁੰਚ ਗਈ ਘਰੇ।
ਆ ਗਿਆ ਲਵਲੀ ਆਈ।
ਤੇ ਸਾਫ ਸਫਾਈਆਂ ਆਪਾਂ ਸਾਰੀਆਂ ਕਰਕੇ ਮੈਂ ਫੇਰ ਹੀ ਗਈ ਸੀਗੀ, ਤੇ ਝਾੜੂ ਵਗੈਰਾ ਲਾ ਕੇ ਸਾਰੇ।
ਹੱਥ ਨੂੰ ਆ ਜਾਊਗਾ ਹੈ। ਉਹ ਤਾਂ ਫਿਰ ਚਾਰ ਰੋਟੀਆਂ ਲਾ ਲਈ, ਸਬਜ਼ੀ ਤੇਰੀ ਦਾਲ।
ਤੇ ਆ ਅਸੀਂ ਬਾਲ ਨਾ ਸਿੱਟਦੇ ਨਹੀਂ ਹੁੰਦੇ, ਤੁਹਾਨੂੰ ਦਿਖਾਉਣੇ ਆ। ਇਹ ਸਾਡੇ ਜਵਾਕ ਵੀ ਸਾਂਭ ਦਿੰਦੇ ਆ, ਅਸੀਂ ਵੀ ਸਾਂਭ ਦਿੰਦੇ ਆ, ਇਕੱਠੇ ਕਰ ਲੈਣੇ ਬਸ।
ਉਦੋਂ ਮੈਨੂੰ ਉਹ ਰਾਹ ਦੇ ਕੇ ਤੁਰੀ ਆਉਂਦੀ ਸੀ, ਮੈਨੂੰ ਦਿਸੇ ਨਹੀਂ ਜਮਾਂ, ਤੇ ਮੈਂ ਦਿਖਾਇਆ ਰਮਨ ਨੂੰ, ਹਨੇਰੇ ਚਾਨਣ ਚ ਫਿਰ ਮੈਨੂੰ ਦੀਂਦੇ ਹੀ ਨਹੀਂ ਗਏ ਸੀ ਤੇ ਧੁੱਪ ਚ।
ਚੁੰਨੀਆਂ ਲੱਗ ਗਈ ਸੀ ਸਿਰ ਤੇ ਧਰੀ ਬੈਠੀ, ਹਜੇ ਨਹਾਉਣਾ ਸਿਰ ਵਾਹ ਕੇ ਹੀ ਜਾ ਵੜੇ।
ਹਾਂ, ਫਿਰ ਉਹ ਕੱਟਿਆ ਗਿਆ। ਹੁਣ ਮੈਂ ਕਿਹਾ ਘਰੇ ਜਾ ਕੇ ਹੀ ਲਾਉਂਗੀ। ਹਾਂ, ਹੋਰ ਇੰਨਾ ਮੇਰਾ ਇੰਨਾ ਦਿਮਾਗ ਨਹੀਂ ਕੰਮ ਕਰਿਆ ਵੀ ਮੈਂ ਉਹ ਪਹੁੰਚ ਗਈ ਦੁਕਾਨ।
ਲਓ ਜੀ ਆਪਾਂ ਬਣਾਉਣੇ ਅੱਜ ਜਸ਼ਨ ਦੀ ਤੇ ਪ੍ਰੀਤ ਦੀ ਫੇਵਰੇਟ ਸਬਜ਼ੀ। ਆਪਾਂ ਬਣਾਉਣੇ ਆ ਜੀ ਆਲੂ ਗੋਭੀ। ਊਂ ਤਾਂ ਸਾਡੇ ਇਹ ਸਬਜ਼ੀ ਮਤਲਬ ਬਣਦੀ ਹੁੰਦੀ ਹੈ ਦੀਵਾਲੀ ਵਾਲੇ ਦਿਨ, ਤੇ ਅੱਜ ਵੀ ਸਾਡੀ ਦੀਵਾਲੀ ਹੈ ਕਿਉਂਕਿ
ਕਿਵੇਂ ਐਸੇ ਐਸੇ?
ਅੱਜ ਸਾਡੀ ਕੱਚੀ ਦੀਵਾਲੀ ਹੈ। ਸਮ- ਸਮਝ ਜਾਣਗੀਆਂ ਭੈਣਾਂ, ਸਮਝ ਜਾਣਗੀਆਂ ਵੀ ਕਾਹਦੀ ਦੀਵਾਲੀ ਹੈ ਅੱਜ। ਸਾ- ਅੱਜ ਵੀ ਸਾਡੀ ਦੀਵਾਲੀ ਹੈ, ਇਸ ਕਰਕੇ ਸਾਡੇ ਆਲੂ ਗੋਭੀ ਦੀ ਸਬਜ਼ੀ ਬਣੀ ਹੈ, ਉਹ ਵੀ
ਪਹਿਲਾਂ ਤਾਂ ਪਤਾ ਨਹੀਂ ਮੈਂ
ਟਮਾਟਰਾਂ ਸਮੇਤ।
थोड़े से टमाटर हम टेस्ट करके देखेंगे।
ਕੈਮਰਾ ਹੱਲੀ ਜਾਂਦਾ ਪੁੱਤ। ਤੇ ਲਓ ਜੀ ਆਪਾਂ ਪਾਉਣੇ ਹੁਣ ਟਮਾਟਰ।
ਬੀਬੀ ਕਹਿੰਦੀ ਪਹਿਲਾਂ ਕਿਹੜਾ ਬਣਾਈ ਆ ਆਪਾਂ ਤੇ ਨਹੀਂ ਅਸੀਂ। ਬੀਬੀ ਮੇਰੀ ਗੱਲ ਸੁਣ, ਆ ਪ੍ਰੀਤ ਬੈਠੀ ਆ, ਅਸੀਂ ਮੁੱਲ ਸਬਜ਼ੀ ਨਹੀਂ ਲਿਆਂਦੀ ਕਦੇ ਵੀ। ਆ ਬੈਠੀ ਆ ਪ੍ਰੀਤ, ਜੇ ਕਦੇ ਅਸੀਂ ਮੁੱਲ ਸਬਜ਼ੀ ਦੇ ਪੈਸੇ ਲਾਏ ਹੋਣ। ਅਸੀਂ ਗੰਢੇ, ਹਰੀ ਮੂੰਗੀ, ਮੂੰਗੀ ਮਸਰੀ ਤੇ ਤੋਰੀਆਂ, ਕੱਦੂ, ਬਸ ਸ਼ਹਿ ਭਾਜੀ, ਆਹ ਸਬਜ਼ੀ ਬਣਾਉਣੇ ਆ। ਆਹ ਬੈਠੀ ਆ ਪ੍ਰੀਤ, ਅਸੀਂ ਦੋ ਮਹੀਨੇ ਹੋ ਗਏ ਸਬਜ਼ੀ
ਹਰੀ ਮੂੰਗੀ ਉਹ ਲਿਆਉਂਦੇ ਭੈਣ ਤੋਂ।
ਉਹ ਲੈ ਰੱਖੀ ਇਹਨਾਂ ਨੇ। ਉਹ ਤਾਂ ਰੱਖ ਕਹਿੰਦੀ ਸੀ ਮੈਂ ਰੱਖੂੰਗੀ ਸੋਧੀ, ਮੈਂ ਕਿਹਾ ਸਾਨੂੰ ਕਿਲੋ ਕੁ ਰੱਖਦੀ ਬਹੁਤ ਹੈ।
ਕਿੱਲੋ ਲੱਗ ਜਾਊਗਾ।
ਅੰਮੀ, ਪਾਣੀ ਨਹੀਂ ਲਿਆ ਕੇ ਦਿੱਤਾ।
ਅੱਜ ਨਾ ਪਤਾ ਨਹੀਂ ਵੇਚਣੀ ਸੀ ਅੱਜ।
ਅੰਮੀ, ਪਾਣੀ ਨਹੀਂ ਲਿਆ ਕੇ ਦਿੱਤਾ।
ਕੋ ਤਾਂ ਬੋਤਲ ਲਈ ਠੰਡੇ ਪਾਣੀ ਵਾਲੀ ਲੈ ਤਾਂ ਮੈਨੂੰ ਪਾਣੀ ਦੇ ਦੇ, ਨਾਲੇ ਜਸ਼ਨ ਨੂੰ ਦੇ ਦੇ।
ਦੋ ਕਿੱਲੋ ਤਾਂ ਲਈ ਲੈ। ਹਾਂ, ਦੋ ਕਿੱਲੋ ਤਾਂ ਲਈ ਲੈ।
ਕੀ ਲਵਾਂਗੇ, ਰੱਖ ਰੱਖੀ ਉਹਨੇ। ਤੇ ਲਓ ਜੀ, ਆਪਾਂ ਹੁਣ ਗੋਭੀ ਕਰਦੇ ਆਂ ਫਰਾਈ।
ਗਲਾਸ ਵੀ ਲਿਆਈ। ਮੰਮੀ, ਆਹ ਵਾਲਾ ਸੀਨ ਮੈਂ ਬਹੁਤ ਵਾਰ ਦੇਖਿਆ, ਜਦੋਂ ਆਏ ਤੂੰ ਚੱਕ ਕੇ ਪਾਉਣੀ ਆ ਕਿਤੇ ਕਿਤੇ ਆਲੂ ਬਣਾਉਣ ਵੇਲੇ ਤੇ।
ਹਾਂ ਹਾਂ।
ਤੂੰ ਜੁੰਡੀਆਂ ਸਵਾਰੀਆਂ।
ਤੇ ਬਸ ਹਨਾ, ਚਲੋ ਐਂ ਹੁੰਦਾ ਵੀ ਹੁਣ ਸਬਜ਼ੀ ਮੁੱਲ ਤੇ ਜ਼ਰੂਰੀ ਪੈਸੇ ਲਾਉਣੇ ਆ ਵੀ ਚਲੋ ਹਨਾ, ਕੋਈ ਵੀ ਦਾਲ ਆ ਜਾਂ ਕੁਛ
ਲੋ ਮਹਾਰਾਣੀ ਜੀ, ਪਾ ਕੇ ਦੇ। ਥੱਲੇ ਰੱਖ
ਘੱਟ ਦਾ।
ਵੀ ਹੈ, ਢਿੱਡ ਭਰਨਾ ਹੁੰਦਾ।
ਤੇ ਮੈਂ ਲੈ ਜਾਵਾਂ ਹਾਂ।
ਤੇ ਅੱਜ ਨਾ ਪ੍ਰੀਤ ਦੇ ਜਸ਼ਨ ਵਾਸਤੇ ਸੀਗਾ ਸਰਪ੍ਰਾਈਜ਼, ਤੇ ਸਾਡਾ ਸਰਪ੍ਰਾਈਜ਼ ਹਜੇ ਆਇਆ ਹੀ ਆਇਆ ਨਹੀਂ ਹਨਾ। ਅਸੀਂ ਇੱਕ ਵਜੇ ਦੇ ਸਰਪ੍ਰਾਈਜ਼ ਦੀ ਵੇਟ ਕਰੀ ਜਾਂਦੇ ਹਾਂ ਤੇ ਹਜੇ ਸਾਡਾ ਸਰਪ੍ਰਾਈਜ਼ ਸਾਡੇ ਵਾਸਤੇ ਨਹੀਂ ਆਇਆ।
ਜਿਹੜੀ ਦਿਲ ਤੋਂ ਜੁੜੀਆਂ ਭੈਣਾਂ ਉਹ ਸਮਝ ਆਣੀਆਂ, ਜਿਹੜੀ ਨਹੀਂ ਜੁੜੀਆਂ ਉਹ ਨਹੀਂ ਸਮਝਦੀਆਂ।
ਨਹੀਂ ਜੁੜਨਾ, ਜਿਹੜੀਆਂ ਜੁੜੀਆਂ ਭੈਣਾਂ ਸਮਝ ਜਾਣਗੀਆਂ। ਤੇ ਸਰਪ੍ਰਾਈਜ਼ ਦੇਣਾ ਜਵਾਕਾਂ ਨੂੰ ਹਨਾ। ਇਹ ਗੈਸ ਕਰ ਰਹੇ ਆ ਚੀਜ਼, ਪਰ ਇਹ ਉਹ ਚੀਜ਼ ਨੂੰ ਕਹਿ ਰਹੇ ਆ, ਮਤਲਬ ਠੀਕ ਕਰਵਾਈ ਕਹਿ ਰਹੇ ਆ ਇਹ।
ਤੇ ਫਿਰ ਦੱਸ ਤਾਂ ਦਿੱਤਾ, ਇੱਕੋ ਹੀ ਗੱਲ ਹੋ ਗਈ ਮੰਮੀ।
ਹੈ ਠੀਕ ਕਰਵਾਈ ਕਹਿ ਰਹੇ ਆ ਅਸੀਂ, ਤੇ ਠੀਕ ਨਹੀਂ ਕਰਵਾਈ ਆਪਾਂ ਕੋਈ ਚੀਜ਼, ਆਪਾਂ ਨਵੀਂ ਲੈ ਕੇ ਆਏ ਆ।
ਇੱਕੋ ਹੀ ਗੱਲ ਹੋ ਗਈ।
ਹੁਣ ਤਾਂ ਸ਼ਾਇਦ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ।
ਅੱਛਾ, ਮੈਨੂੰ ਵੀ ਦੇ ਦਿਓ ਗਲਾਸ ਭਰ ਕੇ ਪਾਣੀ ਦਾ, ਤੇ ਲੱਗੇ। ਤੇ ਸਾਡਾ ਸਰਪ੍ਰਾਈਜ਼ ਆਇਆ ਨਹੀਂ। ਤੂੰ ਵੀ ਪੀ ਲੈ ਪੁੱਤ, ਸੁੱਚੇ ਗਲਾਸ ਚ ਪੀ ਲਈ ਜੀ ਤੂੰ ਵੀ ਪੀ।
ਬਸ।
ਤੇ ਲਓ ਜੀ, ਆਪਣੀ ਹੁਣ ਗੋਭੀ ਦੀ ਸਬਜ਼ੀ ਬਣ ਰਹੀ ਹੈ।
ਬੋਤਲ ਨਾ ਪੀ ਲਾ।
ਮੇਰਾ ਵੀ ਨਾਂ ਲੈ ਲਿਆ ਕਰ ਵੀ ਸਾਡੀ ਬੀਬੀ ਨੇ ਸਰਪ੍ਰਾਈਜ਼ ਦਿੱਤਾ ਸਾਨੂੰ।
ਹੋਰ ਪੀਣਾ ਕੀ?
ਜਦੋਂ ਸਰਪ੍ਰਾਈਜ਼ ਆ ਗਿਆ ਉਦੋਂ ਬੀਬੀ ਤੇਰਾ ਨਾਂ ਲਵਾਂਗੇ, ਆ ਤਾਂ ਜਾਣ ਦੇ ਕਿਹੜਾ ਸਰਪ੍ਰਾਈਜ਼ ਹੀ ਨਹੀਂ।
ਸਾਨੂੰ ਦਾਵਤ ਮਿਲੀ ਹੈ ਹਨਾ।
ਅੰਮੀ, ਇੱਕ ਤਾਂ ਮੈਂ
ਬੀਬੀ ਕਹਿੰਦੀ ਕਹਿੰਦੀ ਮੇਰਾ ਨਾਂ ਲੈ ਦਿਆ ਕਰੋ ਵੀਡੀਓ 'ਚ ਵੀ ਸਾਡੀ ਬੀਬੀ ਨੂੰ ਲੈ ਕੇ ਦਿੱਤਾ। ਮੈਂ ਕਿਹਾ ਜਦੋਂ ਸਰਪ੍ਰਾਈਜ਼ ਆ ਗਿਆ ਨਾ ਉਦੋਂ ਬੀਬੀ ਦਾ ਨਾਂ ਲੈ ਕੇ ਉਦੋਂ।
ਤੇ ਆਪਣੀ ਇੱਕ ਭੈਣ ਕਹਿੰਦੀ ਸੀਗੀ ਮਿੰਦਰ ਕੌਰ।
ਬੀਬੀ ਦਾ ਨਾਮ ਮਹਿੰਦਰ ਕੌਰ,
ਮਿੰਦਰ ਕੌਰ ਹੀ ਹੈ।
ਵੀਡੀਓ 'ਚ ਤੇਰਾ ਨਾਂ ਲਈ ਜਾਂਦੀ ਮਹਿੰਦਰ ਕੌਰ।
ਮਿੰਦਰ ਕੌਰ ਹੀ ਹੈ।
ਹਾਂ।
ਬੀਬੀ ਭੈਣ ਹੈ ਇਹ ਆਪਣੀ, ਬੀਬੀ ਹੈ।
ਮਿੰਦਰ ਨਹੀਂ, ਉਹ ਪਲਵਿੰਦਰ ਆ, ਉਹ ਮਿੰਦਰ ਹੈ।
ਅੱਛਾ, ਬੀਬੀ ਭੈਣ ਹੈ ਆਪਣੀ।
ਚੁੱਪ ਕਰ ਜਾ।
ਸੁਣਾ ਗੱਲ ਚੱਲ, ਇੱਕ ਭੈਣ ਆ ਭਾਈ ਮਹਿੰਦਰ ਕੌਰ, ਚੱਲ ਦੱਸ ਅੱਗੇ।
ਤੇ ਉਹ ਕਮੈਂਟ ਕਰਦੀ ਸੀ ਕਿ ਮੇਰਾ ਨਾਮ ਬੋਲ ਦਿਓ।
ਮੈਂ ਤੁਹਾਡੇ ਵਾਸਤੇ ਗਿਫਟ ਭੇਜਿਆ।
ਤੇ ਆਪਾਂ ਜ਼ਰੂਰ ਹਨਾ, ਹਜੇ ਕਿਹੜਾ ਆਪਣਾ ਸਰਪ੍ਰਾਈਜ਼ ਆ ਜਾਂਦੇ ਤੇ ਆਪਾਂ ਉਦੋਂ ਵੀ ਸਟਾਰਟ ਕਰਾਂਗੇ ਬਲੌਗ ਹਨਾ, ਬਲੌਗ ਬਣਾਵਾਂਗੇ। ਤੇ ਇਹ ਸਰਪ੍ਰਾਈਜ਼ ਆਪਾਂ ਇਹ ਵੀ ਚੀਜ਼ ਦੱਸਾਂਗੇ ਵੀ ਸਰਪ੍ਰਾਈਜ਼ ਕਿਹਨੇ ਦਿੱਤਾ ਹੈ ਤੇ ਪ੍ਰੀਤ ਤੇ ਜਸ਼ਨ ਨੂੰ ਹਨਾ ਸਰਪ੍ਰਾਈਜ਼ ਕਿਹਨੇ ਦਿੱਤਾ, ਨਾਮ ਵੀ ਦੱਸਾਂਗੇ, ਸਾਰਾ ਕੁਝ ਦੱਸਾਂਗੇ। ਤੇ ਆਪਣੇ ਪਲੀਜ਼ ਬਲੌਗ ਨਾਲ ਬਣੇ ਰਹੋ ਹਨਾ, ਤੇ ਅੱਜ ਵਾਲਾ ਬਲੌਗ ਫੁੱਲ ਵਾਚ ਕਰ ਲਿਓ। ਤੇ
हम आपके सामने प्रदर्शन करने वाले हैं, तो आज हम दिखाएंगे आपको जंपिंग कैसे करते हैं।
ਕਰਕੇ ਦਿਖਾ ਚੱਲ।
Loser loser.
ਐਸ਼ਾ ਐਸ਼ਾ ਐ ਐ ਐ ਐ, ਵੈਰੀ ਗੁੱਡ ਵੈਰੀ ਗੁੱਡ।
रुक जाओ, अभी नहीं,
ਐਸੇ ਆਓ ਬਾਓ,
अभी नहीं,
ਬਸ ਹੱਥ ਨਾਲ।
ਥੱਕ ਜਾਏਗਾ, ਪੈਰ ਦੁਖਣ ਲੱਗ ਜਾਣਗੇ।
नहीं अम्मी ने सवा छोटा हूँ कर लेनी है मैं।
ਪਹਿਲਾਂ ਤਾਂ ਅੱਧਾ ਘੰਟਾ ਸੀ, ਫਿਰ ਪੰਦਰਾਂ ਮਿੰਟਾਂ ਤੇ ਆ ਗਿਆ, ਹੁਣ ਪੰਜ ਮਿੰਟਾਂ ਤੇ ਆ ਗਿਆ।
ਬਸ ਬਸ ਥੱਕ ਜਾਏਗਾ।
नहीं
ਤੇ ਆਪਣਾ
ਅਰੇ ਪੁਸ਼ਅਪ ਵੀ ਲਾਵਾਂਗੇ।
ਉਹ ਤੋੜਤੀ ਪੀੜੀ।
ਕਿੱਥੇ ਥੋੜੀ? ਓ ਮਾਈ ਗॉड।
ਇੰਨਾ ਭਾਰ ਆ ਪੁੱਤ ਤੇਰੇ 'ਚ, ਵਜਨ ਕਿੰਨਾ।
रुक जाओ।
ਮੇਰੀ ਬਣ ਜੂਗੀ ਗੀਜ਼ਰ ਲਾਉਂਦਾ।
ਹਾਂ ਹਾਂ, ਨਹੀਂ ਪੁੱਤ, ਐਂ ਕੀ।
ਲਓ ਜੀ, ਆਪਣਾ ਜਿਹੜਾ ਬੀਬੀ ਨੇ ਸਰਪ੍ਰਾਈਜ਼ ਦਿੱਤਾ ਹੈ ਨਾ ਪ੍ਰੀਤ ਨੂੰ ਤੇ ਜਸ਼ਨ ਨੂੰ, ਤੇ ਸਰਪ੍ਰਾਈਜ਼ ਆ ਗਿਆ ਹਨਾ ਪ੍ਰੀਤ ਤੇ ਜਸ਼ਨ ਵਾਸਤੇ, ਤੇ ਉਹ ਬੈਠੇ ਉਹਨਾਂ ਨੂੰ ਕੋਈ ਪਤਾ ਨਹੀਂ ਵੀ ਕੀ ਸਰਪ੍ਰਾਈਜ਼ ਹੈ।
ਅੱਖਾਂ 'ਚ ਪਾਣੀ।
ਦੇਖ ਲਓ ਇਹ ਆਸੇ। ਤੇ ਅਸੀਂ ਬਹੁਤ ਜ਼ਿਆਦਾ ਤੰਗ ਸੀ ਹਨਾ, ਕਿਉਂਕਿ ਠੰਡੇ ਪਾਣੀ ਨਾਲ ਗੁਰਦੁਆਰਾ ਸਾਹਿਬ ਵੀ ਜਾਣੋਂ ਅਸੀਂ ਹਟ ਗਏ ਸੀ, ਇਸ ਕਾਰਨ ਵੀ ਗਰਮ ਪਾਣੀ ਤੋਂ ਬਗੈਰ ਮੁਸ਼ਕਲ ਹੋ ਜਾਂਦਾ ਹਨਾ। ਤੇ ਲਓ ਜੀ, ਬੀਬੀ ਨੇ ਆਪਣੀ ਨੇ ਜਸ਼ਨ ਨੂੰ ਤੇ ਪ੍ਰੀਤ ਨੂੰ ਸਰਦੀਆਂ ਦਾ ਦਿੱਤਾ ਜੀ ਗਿਫਟ, ਬਹੁਤ ਵੱਡਾ ਗਿਫਟ ਹੈਗਾ। ਤੇ ਆਪਾਂ ਲਿਆਂਦਾ ਜੀ ਗੀਜ਼ਰ। ਅਨਬਾਕਸਿੰਗ ਕਰਦੇ ਹਾਂ ਆਪਾਂ ਹੁਣ ਗੀਜ਼ਰ ਦੀ। ਤੇ ਇਹ ਇਸ ਬੰਦੇ ਨੂੰ ਬੜਾ ਚਾਅ ਹੈਗਾ, ਇਸ ਨੂੰ ਤਾਂ ਬਹੁਤ ਜ਼ਿਆਦਾ ਚਾਅ ਹੈ। ਕਿਵੇਂ ਜਸ਼ਨ, ਵਧੀਆ
ਵਧੀਆ ਇਹਦੇ ਵਿੱਚ ਮੈਂ ਆਪਦਾ ਘਰ ਬਣਾ ਲੂ ਦੋ।
ਘਰ ਬਣਾਈ ਤੂੰ? ਤੇ ਇਹ ਭਾਈ ਹੈਗੇ ਨੇ ਆਪਣੇ ਮਿਸਤਰੀ ਸਾਹਿਬ, ਤੇ ਇਹਨੂੰ ਅਸੀਂ ਇੱਕ ਵਜੇ ਤੇ ਫੋਨ ਕਰੀ ਜਾਂਦੇ ਵੀ ਇਹ ਬੰਦਾ ਸਾਨੂੰ ਨਾ ਲਾਰੇ ਤੇ ਲਾਰਾ, ਅੱਧੇ ਘੰਟਾ ਅੱਧੇ ਘੰਟੇ ਨੂੰ ਆ ਗਿਆ, ਅੱਧੇ ਘੰਟੇ ਨੂੰ ਆ ਗਿਆ। ਵੀ ਮਿਸਤਰੀ ਦਾ ਵੀ ਨਾਮ ਮੈਂ ਤਾਂ ਕਹਿੰਦੀ ਅੱਧਾ ਘੰਟਾ ਰੱਖ ਲੈਣੇ, ਫੋਨ 'ਚ ਸੇਵ ਕਰ ਲੈਣੇ। ਲਓ ਜੀ, ਫਾਈਨਲੀ ਆਪਣਾ ਆ ਗਿਆ ਗੀਜ਼ਰ ਨਾ ਪੁੱਤ। ਤੇ ਸਰਪ੍ਰਾਈਜ਼ ਦੇਣ ਵਾਲਾ ਬੰਦਾ ਦੂਰ ਬੈਠਾ ਹੈ। ਬੀਬੀ ਆ ਜਾ। ਹੋਰ ਫਿਰ ਬੀਬੀ ਨੂੰ ਐ ਹੋ ਜਾਂਦਾ ਵੀ ਮੈਂ ਨਾ ਜੇ ਕੁਛ ਦਬਾਉਣੀ ਹੈ ਵੀ ਫਿਰ ਮੇਰਾ ਨਾਂ ਨਹੀਂ ਲੈਂਦੇ। ਇਹੋ ਜਿਹੀ ਗੱਲ ਨਹੀਂ ਜੀ, ਆਪਾਂ ਆਪਦੇ ਜਿਹੜੀ ਵੀ ਜ਼ਿੰਮੇਵਾਰੀ ਫਰਜ਼ ਆ ਸਾਰੇ ਨਿਭਾਉਣੇ ਆ। ਤੇ ਲਓ ਜੀ, ਇਹ ਦਿੱਤਾ ਪ੍ਰੀਤ ਤੇ ਜਸ਼ਨ ਨੂੰ ਬੀਬੀ ਨੇ ਗਿਫਟ।
ਹੁਣ ਔਖੀਆਂ ਹੁੰਦੀਆਂ ਸੀ ਵਿਚਾਰੀਆਂ ਜਦੋਂ ਨਹਾਉਂਦੀਆਂ ਤੜਕੇ।
ਤੇ ਹੋਰ ਤਾਂ ਅਸੀਂ ਠੰਡੇ ਪਾਣੀ ਨਾਲ ਨਹਾਉਂਦੇ ਸੀ, ਬਹੁਤ ਜ਼ਿਆਦਾ ਮੁਸ਼ਕਲ ਸੀਗਾ ਸਾਨੂੰ। ਤੇ ਇਸ ਚੀਜ਼ ਦਾ ਨਾ ਧੀਆਂ ਦਾ ਬੀਬੀ ਨੂੰ ਬਹੁਤ ਜ਼ਿਆਦਾ ਪੁੰਨ ਲੱਗੂਗਾ। ਤੇ ਕਹਿੰਦੇ ਹੁੰਦੇ ਧੀਆਂ ਨੂੰ ਦਿੱਤਾ ਤਾਂ ਬਹੁਤ ਜ਼ਿਆਦਾ ਦਰਗਾਹਾਂ 'ਚ ਫਲਦਾ ਜਾ ਕੇ।
ਤਾਰ ਵੀ ਲਿਆਉਣੀ ਕਿ ਬੱਲਾ? ਹਾਂ, ਉਹ ਆਦਾ ਸੀ ਕਿ ਜਿਹੜਾ ਕੁਛ ਲਿਆਉਣਾ ਹੋਇਆ ਨਾ ਤੇ ਫਿਰ ਲੈ ਜੂਗਾ, ਫਿਰ ਲਾ ਜਾ।
ਲਓ ਜੀ, ਹੁਣ ਆਪਾਂ ਕਰਵਾਉਣੇ ਫਿਟਿੰਗ। ਤੇ ਇਹ ਮਿਸਤਰੀ
ਉਹਦਾ ਕੇਰਾਂ ਘਰੇ ਆ ਕੇ ਦੇਖੂਗਾ ਉਹਦਾ।
ਤੇ ਇਹ ਬੰਦਾ ਗਿਫਟ ਦੇਣ ਵਾਲਾ, ਤੇ ਇਹ ਜਸ਼ਨ ਤੇ ਪ੍ਰੀਤ ਜਿਨ੍ਹਾਂ ਨੂੰ ਗਿਫਟ ਮਿਲਿਆ।
ਹਾਂ।
ਹਾਂ, ਇੱਕ
ਤੈਨੂੰ ਆਂਦੀ ਹੈ।
ਲਓ ਜੀ, ਇਹ ਹੈਗਾ ਜੀ ਪੱਚੀ ਲੀਟਰ ਵਾਲਾ ਆਪਣਾ ਗੀਜ਼ਰ, ਤੇ ਚਲੋ ਮੌਜ ਬਣ ਜੂਗੀ। ਤੇ ਆਪਾਂ ਆਪਦਾ ਰੂਟੀਨ ਉਹ ਸ਼ੁਰੂ ਕਰਾਂਗੇ ਨਾ, ਜਿਹੜਾ ਗੁਰਦੁਆਰਾ ਸਾਹਿਬ ਆਪਾਂ ਡੇਲੀ ਜਾਂਦੇ ਸੀਗੇ, ਉਹ ਰੂਟੀਨ ਆਪਾਂ ਆਪਦਾ ਚਾਲੂ ਕਰਾਂਗੇ। ਸਤਿ ਸ਼੍ਰੀ ਅਕਾਲ ਬੁਲਾ ਦੇ ਜਸ਼ਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਪਾਂ ਛੱਡ ਕੇ ਆਉਣੇ ਜੀ ਬਾਹਰਲੀ ਲਾਈਟ। ਤੇ ਗੀਜ਼ਰ ਦੇਖੋ ਜੀ, ਕੰਪਨੀ ਦਿਖਾਉਣੇ ਤੁਹਾਨੂੰ ਕਿਹੜੀ। ਆਹ ਦੇਖੋ ਜੀ। ਲਓ ਜੀ, ਅਸੀਂ ਕਦੋਂ ਦੇ ਵੇਟ ਕਰ ਰਹੇ, ਅਸੀਂ ਵੇਟ ਕਰੀ ਜਾਂਦੇ ਹਾਂ ਹਨਾ ਗੀਜ਼ਰ ਦੀ ਇੱਕ ਵਜੇ ਦੇ ਹਨਾ, ਵੀ ਕਦੋਂ ਘਰੇ ਆ ਜੇ, ਕਦੋਂ ਗੀਜ਼ਰ ਘਰੇ ਆ ਜੇ। ਤੇ ਲਓ ਜੀ, ਫਾਈਨਲੀ ਗੀਜ਼ਰ ਪਤਾ ਕਿੰਨੇ ਵਜੇ ਘਰੇ ਆਇਆ?
ਕੌਣ ਜਿੱਤ ਗਿਆ ਮੈਂ?
ਸਾਢੇ ਛੇ ਵਜੇ ਆਪਣੇ ਘਰੇ ਗੀਜ਼ਰ ਪਹੁੰਚਿਆ। ਤੇ ਅੱਜ ਜਸ਼ਨ ਨੇ ਮੇਰੇ ਸਿਰ 'ਚ ਪਾਤੀ ਉਹ ਗੁੱਦ ਜੀ। ਤੇ ਲਓ ਜੀ, ਇਹ ਬੀਬੀ ਨੇ ਦਿੱਤਾ ਸਰਪ੍ਰਾਈਜ਼ ਗਿਫਟ, ਸਰਪ੍ਰਾਈਜ਼ ਕੁਛ ਵੀ ਹੈ ਜਸ਼ਨ ਨੂੰ ਤੇ ਪ੍ਰੀਤ ਨੂੰ, ਤੇ ਸਰਦੀਆਂ ਦਾ ਹਨਾ। ਤੇ ਅੱਜ ਤੁਹਾਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਸਾਡੀ ਕੱਚੀ ਦੀਵਾਲੀ ਹੈ ਜਾਂ ਛੋਟੀ ਦੀਵਾਲੀ ਕੁਛ ਵੀ ਹੈ, ਉਹ ਦੀਵਾਲੀ ਹੈ ਜੀ ਹਨਾ। ਅੱਜ ਆਪਣੀ ਮਾਤਾ ਦੀ ਪੈਨਸ਼ਨ ਮਿਲੀ ਹੈ, ਇਸ ਕਰਕੇ ਹਨਾ ਆਪਾਂ ਗਿਫਟ ਲੈ, ਮਤਲਬ ਨਾਲ ਤੇ ਗੀਜ਼ਰ ਲੈ ਲਿਆ। ਤੇ ਕਿਉਂਕਿ ਗੀਜ਼ਰ ਬਿਨਾਂ ਅਸੀਂ ਬਹੁਤ ਜ਼ਿਆਦਾ ਤੰਗ ਸੀਗੇ, ਕਿਉਂਕਿ ਘਰੇ ਨਾ ਛਟੀਆਂ ਨਾ ਲੱਕੜਾਂ ਕੁਛ ਵੀ ਨਹੀਂ ਹਨਾ, ਤਾਂ ਪਾਣੀ ਬੰਦਾ ਗਰਮ ਕਿਵੇਂ ਕਰੇ, ਬਹੁਤ ਜ਼ਿਆਦਾ ਔਖਾ ਹੋ ਜਾਂਦਾ ਨਹਾਉਣ ਦਾ। ਤੁਹਾਨੂੰ ਪਤਾ ਮੀਂਹ ਜਿਹਾ ਪਏ ਵਾ, ਬਹੁਤ ਜ਼ਿਆਦਾ ਠੰਡ ਹੋ ਗਈ। ਤੇ ਅੱਜ ਸਾਡੀ ਹੈਗੀ ਹੈ ਜੀ ਕੱਚੀ ਦੀਵਾਲੀ, ਇਸੇ ਕਰਕੇ ਕੱਚੀ ਦੀਵਾਲੀ ਨੂੰ ਸਾਡੇ ਨੂੰ ਹਨਾ ਵੀ ਸਾਡੇ ਘਰੇ ਇੱਕ ਚੀਜ਼ ਨਿਊ ਆਈ ਜਿਹਦੇ ਬਿਨਾਂ ਸਾਨੂੰ ਸਰ ਨਹੀਂ ਰਿਹਾ ਸੀ ਬਿਲਕੁਲ, ਬਹੁਤ ਜ਼ਿਆਦਾ ਮੁਸ਼ਕਲ ਸੀਗਾ। ਤੇ ਲਓ ਜੀ, ਆਹ ਸਰਪ੍ਰਾਈਜ਼ ਹੈ ਤੇ ਆਹ ਬੀਬੀ ਨੇ ਗਿਫਟ ਦਿੱਤਾ ਪ੍ਰੀਤ ਤੇ ਜਸ਼ਨ ਨੂੰ, ਤੇ ਆਪਾਂ ਬੀਬੀ ਦਾ ਧੰਨਵਾਦ ਕਰਦੇ ਹਾਂ ਦਿਲੋਂ ਧੰਨਵਾਦ। ਤੇ ਵੀ ਜਵਾਕੜੀਆਂ ਨੂੰ ਹਨਾ ਨਹਾਉਣ ਦਾ, ਸਕੂਲ ਜਾਂਦੇ ਸੀ ਮੁਸ਼ਕਲ ਹੋ ਜਾਂਦਾ ਸੀ ਜੀ। ਮੈਂ ਨਹਾਉਂਦੀ ਸੀ ਹਨਾ, ਮੈਂ ਸਾਢੇ ਗਿਆਰਾਂ ਬਾਰਾਂ ਵਜੇ ਨਹਾਉਂਦੀ ਸੀ, ਕਿਉਂਕਿ ਉਸ ਵੇਲੇ ਨੂੰ ਧੁੱਪ ਨਿਕਲ ਆਉਂਦੀ, ਮੌਸਮ ਸੈੱਟ ਹੋ ਜਾਂਦਾ, ਪਾਣੀ ਵੀ ਸੈੱਟ ਹੋ ਜਾਂਦਾ ਸੀਗਾ। ਤੇ ਇਹਨਾਂ ਨੇ ਵਿਚਾਰਿਆਂ ਨੇ ਸੱਤ ਵਜੇ ਨਹਾਉਣਾ, ਬੱਚਿਆਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਸੀਗਾ ਜੀ। ਅਸੀਂ ਗੁਰਦੁਆਰਾ ਸਾਹਿਬ ਵੀ ਜਾਣੋਂ ਇਸ ਕਰਕੇ ਹਟ ਗਏ ਸੀਗੇ, ਕਿਉਂਕਿ ਪਾਣੀ ਗਰਮ ਹੈ ਨਹੀਂ ਸੀ ਘਰੇ। ਤੇ ਹੁਣ ਆਪਾਂ ਆਪਦਾ ਰੂਟੀਨ ਕਰਾਂਗੇ ਚਾਲੂ। ਕਿਉਂ ਜਸ਼ਨ? ਆਪਣੇ ਬੀਬੀ ਖਾਈ ਜਾਂਦੀ ਰੋਟੀ, ਤੇ ਇੱਧਰ ਆਪਣਾ ਮਤਲਬ ਆਹ ਸਮਾਨ ਹਨਾ ਸਾਰਾ ਮਿਸਤਰੀ ਇੱਥੇ ਚਾਨਣ ਦਾ ਕਰਕੇ ਕੱਸ ਕੇ ਲੈ ਗਿਆ। ਤੇ ਵਿਚਾਰੇ ਨੂੰ ਘੁੱਟ ਕੁ ਦੁੱਧ ਪੀਣ ਵਾਲੇ ਚੋਂ ਕੱਢਤਾ ਸੀਗਾ ਆਪਾਂ, ਮੈਂ ਕਿਹਾ ਬੀਬੀ ਨੂੰ। ਤੇ ਇੱਧਰ ਆਪਣੇ ਬੱਚਾ ਪਾਰਟੀ, ਲਓ ਜੀ ਬੱਚੇ ਖਾ ਰਹੇ ਰੋਟੀ, ਜਸ਼ਨ ਦੀ ਰੋਟੀ। ਅੱਜ ਕਹਿੰਦਾ ਮੰਮੀ ਲੱਸੀ ਪੀਊਂਗਾ, ਪੀ ਲਾ। ਮੈਂ ਕਿਹਾ। ਤੇ ਇੱਧਰ ਆਪਣਾ ਪ੍ਰੀਤ ਰੋਟੀ ਖਾਈ ਜਾਂਦਾ। ਸਤਿ ਸ਼੍ਰੀ ਅਕਾਲ ਬੁਲਾ ਦੋ ਬਈ ਐਂਡ ਵਾਲੀ ਹੁਣ।
ਸਤਿ ਸ੍ਰੀ ਅਕਾਲ ਜੀ ਐਂਡ ਵਾਲੀ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ।
ਹਜੇ ਤਾਂ ਮੈਂ ਉੱਥੇ ਗੀਜ਼ਰ ਕੋਲੇ ਬਣਾਉਂਗੀ ਵੀਡੀਓ।
ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ।
ਲਓ ਜੀ, ਜਸ਼ਨ ਨੇ ਤਾਂ ਐਂਡ ਕਰਤਾ। ਲੈ ਪ੍ਰੀਤ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਲਓ ਜੀ, ਆਪਾਂ ਦੇਖਦੇ ਹਾਂ ਆਪਣਾ ਗੀਜ਼ਰ ਵਾਲਾ ਕੰਮ ਕਿੰਨਾ ਕੁ ਚੱਲ ਰਿਹਾ, ਕਿਵੇਂ ਕੁਛ ਹੈ। ਲਓ ਜੀ, ਪੁਰਾਣਾ ਗੀਜ਼ਰ ਆਪਣਾ ਲਾਇਆ ਜਾ ਰਿਹਾ। ਤੇ ਲਓ ਜੀ, ਗੀਜ਼ਰ ਵਾਲਾ ਕੰਮ ਹੋ ਗਿਆ ਸਟਾਰਟ। ਤੇ ਅੱਜ ਤਾਂ ਨਹੀਂ ਮੈਨੂੰ ਲੱਗਦਾ ਗੀਜ਼ਰ ਹਨਾ ਲੱਗਦਾ ਦਿਖਾਇਆ ਜਾਣਾ, ਕੱਲ੍ਹ ਵਾਲੇ ਬਲੌਗ 'ਚ ਦਿਖਾਵਾਂਗੇ ਆਪਾਂ, ਕਿਉਂਕਿ ਹਜੇ ਕਾਫੀ ਟਾਈਮ ਲੱਗਣਾ ਮੈਨੂੰ ਲੱਗਦਾ ਗਾ, ਤੇ ਟਾਈਮ ਲੱਗੂਗਾ। ਤੇ ਕਿਉਂਕਿ ਫਿਰ ਤੁਹਾਨੂੰ ਐ ਪਤਾ ਹੈ ਨਾ ਵੀ ਬਲੌਗ ਵੀ ਟਾਈਮ ਨਾਲ ਅਪਲੋਡ ਕਰਨਾ ਹੁੰਦਾ।
ਸਾਡੇ ਲਈ ਤਾਂ ਜੀ ਅੱਜ ਖੁਸ਼ੀ ਦਾ ਦਿਨ ਆ ਨਾ ਬਹੁਤ ਜ਼ਿਆਦਾ, ਸਾਡੇ ਲਈ ਤਾਂ ਕੱਚੀ ਦੀਵਾਲੀ ਅੱਜ। ਤੇ ਕਹਿੰਦੇ ਹੁੰਦੇ ਆ ਹਨਾ, ਭਾਵੇਂ ਕੋਈ ਦਸ ਰੁਪਈਆਂ ਦੀ ਚੀਜ਼ ਆਪਾਂ ਕਦੇ ਕਦੇ ਉਸ ਤੋਂ ਬਗੈਰ ਵੀ ਹਨਾ ਥੁੜ ਕੇ ਬਹਿ ਜਾਂਦੇ, ਤੇ ਭਾਵੇਂ ਕੋਈ ਮਹਿੰਗੀ ਚੀਜ਼ ਹੈ, ਤੇ ਸਰਦਾ ਨਾ ਮਹਿੰਗੀ ਚੀਜ਼ ਬਿਨਾਂ ਸਰੇ ਨਾ ਸਸਤੀ ਚੀਜ਼ ਬਿਨਾਂ ਸਰੇ ਹਨਾ। ਘਰ ਦੀਆਂ ਕਬੀਲਦਾਰੀਆਂ, ਜ਼ਿੰਮੇਦਾਰੀਆਂ, ਇਹਦੀ ਸਾਨੂੰ ਬਹੁਤ ਜ਼ਿਆਦਾ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਇੰਨੀ ਕੁ ਜ਼ਿਆਦਾ ਖੁਸ਼ੀ ਹੈ। ਤੇ ਕਿਉਂਕਿ ਅੱਗੇ ਗੈਸ ਵਾਲਾ ਸੀਗਾ ਹਨਾ, ਤੇ ਉਹ ਖਰਾਬ ਖਰਾਬ ਵਾਲੀ ਛੇਤੀ ਹੁੰਦਾ ਸੀ, ਚੱਲ ਪੈਂਦਾ ਸੀ। ਫੇਰ ਇਹ ਆਪਾਂ ਹਨਾ ਪੰਜ ਸੌ ਦਾ ਕਟਾਤਾ ਕਟਾਤਾ ਪੰਜ ਸੌ 'ਚ, ਪੰਜ ਸੌ ਰੁਪਏ 'ਚ ਕੱਟ ਲਿਆ ਇਹਨੂੰ ਹਨਾ। ਤੇ ਖਰਾਬ ਬਹੁਤ ਜ਼ਿਆਦਾ ਹੁੰਦਾ ਸੀਗਾ ਇਹ, ਫਿਰ ਮਤਲਬ ਠੀਕ ਕਰਵਾਉਣ ਵਾਸਤੇ ਤਿੰਨ ਤਿੰਨ ਦਿਨ ਬੈਠੇ ਝਾਕੀ ਜਾਂਦੇ ਸੀਗੇ। ਤੇ ਹਜੇ ਪਿਆ ਜੀ ਕਾਫੀ, ਤਾਰਾਂ ਵਗੈਰਾ ਪਾਉਣੀਆਂ ਨੇ, ਕਾਫੀ ਟਾਈਮ ਲੱਗੂਗਾ ਚੀਜ਼ ਨੂੰ। ਬੀਬੀ ਰੋਟੀ ਲੈਣੀ ਹੈ ਹੋਰ? ਤੇ ਆਪਾਂ ਵੀ ਰੋਟੀ ਖਾਂਦੇ ਹਾਂ ਜੀ ਬਸ, ਰੋਟੀ ਬਣ ਕੇ ਆਪਣੀ ਬਿਲਕੁਲ ਰੈਡੀ ਹੈ। ਤੇ ਸਬਜ਼ੀ ਤੁਹਾਨੂੰ ਪਤਾ ਹੀ ਹੈ ਆਪਾਂ ਬਣਾਈ ਹੈ ਜੀ ਆਲੂ ਗੋਭੀ, ਆਲੂ ਗੋਭੀ ਦੀ ਸਬਜ਼ੀ। ਦੁੱਧ ਆਪਣਾ ਗਰਮ ਹੈ, ਲੈ ਲੈ ਇੱਕ ਅੱਧੀ ਰੋਟੀ ਲੈਣੀ ਆ ਨਾ, ਲੱਸੀ ਪਈ ਸੀ ਪੀ ਲੈਂਦੀ।
ਲੱਸੀ ਤਾਂ ਮੈਂ ਤੜਕੇ ਹੀ ਹਟ ਗਈ।
ਜੂਰਗੇ ਦਾ ਕਰਕੇ ਹਨਾ, ਹੂੰ ਜੂਰਗੇ ਦਾ ਔਖਾ ਹੀ ਹੈ।
ਯੂਰੀਆ ਚ ਖਰਾਬ ਹੋ ਗਈ।
ਹੂੰ ਆ ਨਿੱਕੇ ਨਿੱਕੇ ਹਨਾ ਬੋਰਡ ਵਗੈਰਾ ਸਾਰੇ ਕਹਿੰਦੇ ਲੱਗੇ ਨੇ ਨਵੇਂ। ਇਹਦੇ ਵਾਸਤੇ ਸਪੈਸ਼ਲ ਇੱਕ ਇਹ ਪਲੱਗ ਲੱਗਿਆ ਹੋਇਆ, ਸੌਕਟ, ਪਾਵਰ ਸੌਕਟ। ਲਓ ਜੀ ਰੋਟੀ ਪਾਣੀ ਆਪਾਂ ਬਣਾ ਲਿਆ ਤੇ ਰੋਟੀ ਆਪਾਂ ਹਨਾ ਬਣਾ ਕੇ ਆਪਣੀ ਬਿਲਕੁਲ ਤਿਆਰ ਹੈ। ਤੇ ਜਸ਼ਨ ਤੇ ਪ੍ਰੀਤ ਤੇ ਬੀਬੀ ਰੋਟੀ ਖਾ ਰਹੇ ਆ ਹਨਾ, ਤੇ ਆਪਣੇ ਗੀਜ਼ਰ ਵਿਚਾਰਾ ਉਹ ਲਗਾ ਰਿਹਾ ਵੀਰਾ। ਤੇ ਬਾਕੀ ਹਨਾ ਵੀ ਆਪਾਂ ਬਲੌਗ ਬਹੁਤ ਵਧੀਆ ਆਪਦੇ ਦਿਨ 'ਚ ਹੰਡਰਡ ਪਰਸੈਂਟ ਹੀ ਦਿੱਤਾ ਰਿਜ਼ਲਟ, ਵੀ ਵਧੀਆ ਬਲੌਗ ਬਣਾ ਸਕੀਏ। ਤੇ ਜਸ਼ਨ ਰੋਟੀ ਖਾਂਦਾ ਖਾਂਦਾ ਆ ਗਿਆ, ਇਹਨੂੰ ਪਤਾ ਵੀ ਐਂਡ ਕਰਨਾ ਹੁਣ, ਤੇ ਇਹਨੂੰ ਬਸ ਪਤਾ ਹੀ ਲੱਗ ਜਾਂਦਾ ਹੈਗਾ। ਤੇ ਬਾਕੀ ਜੀ ਹਨਾ ਕੱਲ੍ਹ ਨੂੰ ਆਪਾਂ ਗੀਜ਼ਰ, ਕੱਲ੍ਹ ਨੂੰ ਆਪਣਾ ਹਜੇ ਗੀਜ਼ਰ ਲੱਗ ਕੇ ਸਟਾਰਟ ਬਿਲਕੁਲ ਹੋ ਜਾਊਗਾ ਕੱਲ੍ਹ ਨੂੰ, ਤੇ ਆਪਾਂ ਤੁਹਾਨੂੰ ਚਾਲੂ ਕਰਕੇ ਦਿਖਾਵਾਂਗੇ। ਤੇ ਬਾਕੀ ਜੀ ਹਨਾ, ਤੇ ਬਾਕੀ ਬਲੌਗ ਵੀ ਹਨਾ ਟਾਈਮ ਤੇ ਅਪਲੋਡ ਕਰਨਾ, ਕਿਉਂਕਿ ਇਹ YouTube ਦੀ ਗਾਈਡਲਾਈਨ ਹੈ ਹਨਾ, ਵੀ ਆਪਾਂ ਟਾਈਮ ਨਾਲ ਵੀ ਜਿਹੜੇ ਟਾਈਮ ਆਪਾਂ ਅਪਲੋਡ ਕਰਦੇ ਉਸ ਟਾਈਮ ਕਰਨਾ ਹੁੰਦਾ। ਚਲੋ ਕਈ ਵਾਰੀ ਹੋ ਜਾਂਦਾ ਨਾ ਦਿੱਕਤ ਵਗੈਰਾ ਹੋ ਜਾਂਦੀ ਹੈ, ਮਜਬੂਰੀ, ਜਦੋਂ ਆਪਾਂ ਨੂੰ ਪਤਾ ਵੀ ਹੁਣ ਮਤਲਬ ਆਪਾਂ ਬਲੌਗ ਅਪਲੋਡ ਕਰਨਾ, ਆਪਣਾ ਟਾਈਮ ਹੋ ਰਿਹਾ, ਤਾਂ ਆਪਾਂ ਉਸੇ ਟਾਈਮ ਹੀ ਕਰਾਂਗੇ। ਤੇ ਚਲੋ ਜੀ ਅੱਜ ਤਾਂ ਹਨਾ ਜਸ਼ਨ ਤੇ ਪ੍ਰੀਤ ਬਹੁਤ ਖੁਸ਼ ਹੈ, ਗਰਮ ਪਾਣੀ ਨਾਲ ਨਹਾਉਣਗੇ, ਤੇ ਬਾਹਲਾ ਮੁਸ਼ਕਲ ਸੀਗਾ, ਇੰਨਾ ਕੁ ਜ਼ਿਆਦਾ ਔਖਾ ਸੀਗਾ। ਤੇ ਇਸ ਗੱਲ ਲਈ ਆਪਾਂ ਬੀਬੀ ਦਾ ਵੀ ਧੰਨਵਾਦ ਕਰਦੇ ਹਾਂ। ਜਸ਼ਨ ਬੀਬੀ ਨੂੰ ਕਹਦੇ thank you ਬੀਬੀ, ਕਹਿ ਦੇ।
Thank U B B.
ਤੇ ਤੇ ਅੱਜ ਤਾਂ ਜਸ਼ਨ ਨੇ ਜਸ਼ਨ ਨੇ ਬੀਬੀ ਦਾ ਨਾਂ ਲਿਆ, ਕਹਿੰਦੀ ਮਹਿੰਦਰ ਭੈਣ ਨੇ ਸਾਡੇ ਵਾਸਤੇ ਗਿਫਟ ਭੇਜਿਆ, ਤੇ ਮਹਿੰਦਰ ਭੈਣ ਕਹਿੰਦੀ ਸਾਡਾ ਮਤਲਬ ਵੀਡੀਓ 'ਚ ਨਾ ਬੋਲ ਦਿਓ।
Welcome.
ਬਸ ਆਹੀ ਬੀਬੀ ਨੂੰ ਚੌੜ ਲੱਗ ਜਾਂਦੀਆਂ ਕਰਨ, ਬੀਬੀ ਵੀ ਇਹਨਾਂ ਦਾ ਗੁੱਸਾ ਨਹੀਂ ਕਰਦੀ ਹਨਾ। ਅੱਜ ਜਸ਼ਨ ਨੇ ਪਹਿਲੀ ਵਾਰ ਬੀਬੀ ਭੈਣ ਕਿਹਾ ਬੀਬੀ ਨੂੰ। ਤੇ ਬਾਕੀ ਹਨਾ, ਤੇ ਕਿ ਚਲੋ ਹੁੰਦਾ ਚੌੜ ਮਸਤ ਜਿਵੇਂ ਹਨਾ ਬਚਪਨਾ ਹੈ, ਜਿਵੇਂ ਕਰਦੇ ਬੱਚੇ, ਠੀਕ ਹੈ। ਤੇ ਮੋਹ ਹੋਣਾ ਚਾਹੀਦਾ ਹਨਾ, ਵੀ ਭਾਵੇਂ ਨਾ ਲੈਣ ਨਾਲ ਕੋਈ ਨਾ ਤਾਂ ਮੋਹ ਘਟੇ ਹਨਾ, ਵਧੇ ਨਾ, ਵੱਧਦਾ ਨਾ ਘਟਦਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਰੁਕ ਜਾ ਜੀ।